ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਹੇਰਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਂਦੇ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵਿੱਕੀ, ਪਿੰਡ ਕੋਕਰੀ ਹੇਰਾ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8696973770।
ਠੀਕ ਆ ਬਾਈ, ਅੱਜ ਆਪਣੇ ਕੋਲ ਤਿੰਨ ਨਗ ਆ ਜੀ।
ਹਾਂ, ਤਿੰਨੇ ਆ ਬਾਈ, ਤਿੰਨੇ ਹੀ ਤੋਕੜਾਂ।
ਠੀਕ ਆ ਜੀ। ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਯਾਰ ਮਾਲਕਾਂ ਨੇ ਤਾਂ ਤੀਜਾ ਦੂਜਾ ਕਹੀ ਆ, ਪਰ ਤੀਜਾ ਦੂਜਾ ਹੀ ਹੋਊਗੀ। ਬਾਕੀ ਅਗਲੇ ਦੇ ਆਪਦੀ ਸਮਝ ਆ, ਆਪਣੀ ਖਰੀਦੀ ਆ।
ਠੀਕ ਹੈ, ਚਲੋ ਆਪਣੀ ਖਰੀਦੀ ਆ। ਹੂੰ।
ਥਣਾ ਦੀ ਚਵਾ ਨੰਬਰ 1 ਆ।
ਠੀਕ ਆ।
ਦੁੱਧ 9 ਕਿਲੋ, 8 ਦੀ ਆਪਣੀ ਗਾਰੰਟੀ ਆ।
ਫੁੱਲ ਗਾਰੰਟੀ ਆ।
ਥਣਾ ਦੀ ਦੁੱਧ ਦੀ ਫੁੱਲ ਗਾਰੰਟੀ ਆ।
ਠੀਕ ਆ।
ਜਾਣੀ ਇਹ ਹੁਣ ਬੱਚਾ ਹੈ ਨਹੀਂ ਬਾਈ, ਇਹਨੂੰ ਸੂਈ ਨੂੰ 1.5 ਕੁ ਮਹੀਨਾ ਹੀ ਹੋਇਆ, ਪਰ ਆਪਣੇ ਕੋਲੇ ਬੱਚਾ ਹੈ ਨਹੀਂ, ਆਪਾਂ ਦੁੱਧ ਦੇ ਪੈਸੇ ਲੈਣੇ ਆ।
ਹੂੰ। 7-8 ਕਿਲੋ ਦੁੱਧ ਦਾ 7 ਮੰਨ ਕੇ ਅਜੇ।
ਨਾ, ਦੁੱਧ 9 ਕਿਲੋ ਆ, 8 ਦੀ ਗਾਰੰਟੀ ਆ।
ਅੱਛਾ, 9 ਕਿਲੋ ਆ। ਠੀਕ ਆ। ਦੋ ਟਾਈਮ ਚੋਲਿਓ, ਚਾਰ ਚੋਲਿਓ, ਛੇ ਚੋਲਿਓ, ਮੱਝਾਂ ਵਰਗਾ ਹੀ ਹੋਊਗਾ ਨਾ ਬਾਈ ਦੁੱਧ ਵੀ।
ਹਾਂ, ਥਣਾ ਦੀ ਵੀ ਐਨ ਮੈਂ ਕਹਿੰਦਾ ਉਹ ਆਇਆ ਨਾ, ਆਇਆ ਹੀ ਆ ਮਾਲ।
ਹੂੰ। ਡਰਦੀ ਆ ਨਾ ਥੋੜੀ ਜਿਹੀ। ਉਹ ਭਰਾ ਨਵਾਤਾ ਧਵਾਤਾ ਵੀ ਨਹੀਂ ਤਾਈ ਹੈ।
ਹਾਂ, ਠੰਡ ਦਾ ਕਰਕੇ ਅੱਜ ਹੀ ਆਈ ਆ।
ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੋਟ ਛਾਂਗ ਭੋਰਾ ਵੀ ਨਹੀਂ, ਰੰਗ ਪ੍ਰਿੰਟ ਪੂਰਾ ਚੰਗਾ ਵੀਰੇ।
ਆ ਡਰੀ ਜੇ ਜਾਂਦੀ ਆ ਨਾ ਕੈਮਰੇ ਤੋਂ।
ਸੋਹਣੀ ਜਰਸੀ ਆ, ਕੋਈ ਐ ਨਹੀਂ ਉਹ ਛੋਟੀ ਜੀ ਨਹੀਂ ਗੀ ਹਨਾ।
ਹਾਂ, ਠੰਡ ਦਾ ਕਰਕੇ ਨਵਾਇਆ ਨਹੀਂ ਗਿਆ ਮਾਲ, ਸੁਬਹ ਹੀ ਆਈ ਆ ਅੱਜ।
ਚਲੋ ਮੌਸਮ ਠੰਡਾ। ਕੀਮਤ ਜਾਇਜ਼ ਬਈ ਜਿਹੜੇ ਲੈਣੇ ਆ।
ਮੁੱਲ ਬਾਈ ਇਹਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, 20,000 ਚ ਮਾਨਤਾਨ ਕਰੂੰਗਾ।
ਆਫਰ ਹੀ ਆ।
ਦੁੱਧ 9 ਕਿਲੋ ਆ, 8 ਆਪਣੇ ਗੱਲਾਂ ਵਾਲਾ ਨਹੀਂ, ਚੋ ਕੇ ਲੈ ਜੇ।
ਹੂੰ। ਹੂੰ।
ਥਣਾ ਚ ਨੁਕਸ ਹੋਵੇ, ਦੁੱਧ ਚ ਘੱਟ ਹੋਵੇ, ਲੱਤ ਛੱਡ ਮਾਰਦੀ ਹੋਵੇ, ਆਉਣ ਜਾਣ ਦਾ ਆਪਾਂ ਖਰਚਾ ਦੇਵਾਂਗੇ।
ਜੋਖਣ ਵਾਲਾ। ਹੂੰ। ਖਰਚਾ ਦੇ ਦਾਂਗੇ, ਠੀਕ ਆ।
ਹਾਂ, ਇਧਰੋਂ ਨਾਲੇ ਆਏ ਆ ਬਾਈ।
ਗੇੜਾ ਨਹੀਂ ਵੱਜਣ ਦਿੰਦੇ ਕਿਸੇ ਦਾ।
ਹਾਂ, ਨਾਲੇ ਆਪਣੀ ਐ ਨੀ ਗੱਲ ਕੋਈ ਦਿਖਾ ਦੇਣਾ, ਹੱਥ ਨੇ ਤਾਂ ਬਣੀ ਖੜੀ ਹੁੰਦੀ ਆ।
ਟਾਈਮ ਟੂ ਟਾਈਮ ਵਾਲਾ ਕੰਮ ਆ।
ਹਾਂ, ਟਾਈਮ ਤੋਂ ਟਾਈਮ ਵਾਲਾ।
ਹਾਂ।
ਇਹ ਆਈ ਕਰਕੇ ਅੱਜ ਹੀ ਠੰਡੇ ਚ ਕਰਕੇ ਨਵਾਈ ਨਹੀਂ ਮੈਂ ਡਰਦੇ ਨੇ।
ਚਲੋ ਸਾਫ ਆ ਵੈੜ ਵੈਸੇ ਬਈ, ਕੋਈ ਆਏ ਨਹੀਂਗਾ।
ਵਹਿੜ ਐ। ਹਾਂ, ਓਕੇ ਆ।
ਤੇ 2 ਨੰਬਰ ਵੀਰੇ ਡੱਬੀ ਵੈੜ।
ਇਹ ਫਾਰਮ ਚੋਂ ਲਈ ਆ ਬਰਾੜਾ ਆਪਾਂ, ਗਾਲਬੋਂ ਹੀ ਲਈ ਆ।
ਠੀਕ ਆ ਜੀ। ਠੀਕ ਆ ਜੀ।
ਤੇ ਇਹਦੇ ਥੱਲੇ ਦੁੱਧ 8 ਕਿਲੋ, ਇਹਦੇ ਆਪਾਂ 7 ਦੀ ਗਾਰੰਟੀ ਲਵਾਂਗੇ।
7 ਜੋਖ ਦਾ ਜੀ।
ਥਣਾ ਦੀ ਸਾਰੇ ਚੀਜ਼ਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ।
ਹੂੰ। ਕੱਦ ਵਾਲੀ ਆ, ਕੋਈ ਆਏ ਛੋਟੀ ਨਹੀਂ ਹਨਾ।
ਹਾਂ, ਇੱਕ ਗੱਲ ਇਹ ਵੀ ਆ ਬਾਈ, ਇਹ ਬਣੀ ਆ ਜਿੰਨੇ ਦੀ ਆਪਾਂ, ਹਾਂ, ਜਿੰਨੇ ਦੀ ਆਪਾਂ ਦਿੱਤੀ ਚ ਗੱਭਣ ਨਿਕਲੀ ਆਈ, ਉਦੋਂ ਡਬਲ ਆਪਾਂ ਬਣਾ ਲਾਂਗੇ ਜਿੱਦਣੇ ਮਹੀਨੇ ਨੂੰ ਚੈੱਕ ਹੋ ਗਈ।
ਹੂੰ। ਕਿੰਨੇ ਕੁ ਸਮੇਂ ਦੀ? ਹੂੰ। ਡਾਕਟਰ ਹੱਥ ਰੱਖ ਕੇ ਕਹਦੇ ਬਈ ਪਾਸ ਆ।
ਹਾਂ ਹਾਂ, ਬਣੀ ਹੋਈ ਆ।
ਹੂੰ।
ਜਿੱਦਣੇ ਡਾਕਟਰ ਨੇ ਕਹਿਤਾ ਜਿੰਨੇ ਦੀ ਆਪਾਂ ਅੱਜ ਦਵਾਂਗੇ, ਉਦੋਂ ਦੁੱਗਣੇ ਦੇ ਆਪਾਂ ਬਣਾ ਲਾਂਗੇ।
ਠੀਕ ਆ। ਦੁੱਧ ਤਾਂ ਸੇਵਾ ਨਾਲ ਵੀ ਵੱਧ ਜੂ ਹਨਾ ਬਈ।
ਫੁੱਲ।
ਕੱਦ ਵੇਲ ਬਰੀਡ ਵਾਲੀ ਆ, ਕੋਈ ਆਏ ਨਹੀਂ ਕਿ ਬਈ ਛੋਟੀ ਆ ਹਨਾ, ਫੁੱਲ ਵੱਡੀ ਆ।
ਏਦੂ ਵੱਡਾ ਕੀ ਹੋਊ?
ਹੂੰ।
ਇੱਕ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਇਹੋ ਜਿਹੀ ਹੋਈ ਸੀ ਉਹ ਵੀ।
ਹਾਂ, ਉਹੀ ਚੀਜ਼ ਆ, ਕਿਉਂਕਿ ਵੀਰੇ ਜਿਹੜੇ ਵੀਰਾਂ ਦੀ ਸਾਂਭੀ ਆ। ਚਲੋ
ਮੈਂ ਤਾਂ ਐਡਰੈਸ ਹੀ ਤਾਂ ਪਤਾ ਗਾਲਬੋਂ ਲਈ ਆ ਬਾਈ, ਫਾਰਮ ਚੋਂ ਲਈ ਆ।
ਅੱਛਾ, ਲੋਕਲ ਹੀ ਲਈ ਆ, ਕੋਈ ਆਏ ਨਹੀਂਗਾ।
ਹਾਂ,
ਬਾਕੀ ਚੰਗੀ ਵਹਿੜ ਆ ਬਈ, ਚੰਗੀ ਵਹਿੜ ਦਾ ਦੁੱਧ ਵਧਾਉਣ ਦਾ ਕੀ ਹੈ, ਸੇਵਾ ਕਰ ਲੈ।
ਦੁੱਧ ਵੱਧ ਜੂਗੀ ਬਾਈ, ਦੁੱਧ ਕਰ ਜੂ 10 ਕਿਲੋ। ਕਰੂਗੀ ਸੇਵਾ ਨਾ।
ਠੀਕ ਆ।
ਚਵਾਈ ਚਵੂਈ ਦੀ ਠੰਡੀ ਆ, ਜਵਾਕ ਚੋਲੇ, ਬੁੜੀ ਚੋਲੇ, ਬੰਦਾ ਚੋਲੇ।
ਅੱਜ ਦੀ ਡਿਮਾਂਡ ਜਾਇਜ਼ ਇਹਦੀ?
ਬਾ ਅੱਜ ਦੀ ਡਿਮਾਂਡ 18,000 ਚ ਮਾਣ ਤਾਣ ਕਰੂੰ ਬਾਈ।
18,000?
ਹਾਂ, ਜੇ ਕੋਈ ਜੋੜਾ ਲੈ ਜੂ ਫਿਰ ਵੱਧ ਕਰ ਦਾਂਗੇ।
ਠੀਕ ਆ ਬਾਈ। ਤੇ 3 ਨੰਬਰ ਬਾਈ?
ਇਹਦੇ ਥੱਲੇ ਤੋਕੜ ਆ ਬਾਈ ਪਿਓਰ, ਇਹਦੇ ਥੱਲੇ ਦੁੱਧ 5 ਕਿਲੋ ਆ।
ਠੀਕ ਆ।
ਚਾਰ ਦੀ ਆਪਾਂ ਗਾਰੰਟੀ ਲਵਾਂਗੇ, ਥਣਾ ਥੁਣਾ ਦੀ ਓਕੇ ਆ। ਪਰ ਇਹਦੇ ਵਿੱਚ ਬਾਈ ਇਹ ਦੁੱਧ ਨਾਲ ਦੀ ਨਾਲ ਲਾਉਂਦੀ ਆ, ਕੱਲ ਨੂੰ ਆਪਾਂ ਉਲਾਂਭਾ ਨਹੀਂ ਲੈਣਾ।
ਅੱਛਾ।
ਜਿਵੇਂ ਚੋਈ ਜਾਂਦੇ ਆਪਾਂ, ਨਾਲ ਦੀ ਨਾਲ ਲਾਈ ਜਾਂਦੀ ਆ।
ਪਹਿਲਾਂ ਦੱਸਿਆ ਚੰਗਾ।
ਹਾਂ, ਆਪਾਂ ਬਾਈ ਆਪਾਂ ਉਹ ਕੰਮ ਕਰਨਾ ਹੀ ਨਹੀਂ।
ਬਾਅਦ ਚ ਮੰਨ ਲਾ ਉਵੇਂ ਨਹੀਂ ਆਪਾਂ ਚੋਣ ਬਹਿ ਗਏ ਤੇ ਪਸਮਾ ਫੁੱਲ ਨਾਲ ਦੀ ਨਾਲ ਪਸਮਾ ਕਰੀ ਆਉਂਦੀ ਆ।
ਚਵਾਈ ਦੀ ਠੰਡੀ ਆ, ਜਵਾਕ ਚੋਲੇ। ਨਾ, ਹਾਂ, ਨਾਲ ਦੀ ਨਾਲ ਮੁੜ ਕੇ
2.5 2.5 ਕਿਲੋ ਡੰਗ ਦਾ ਦੁੱਧ ਆ। ਇਹ ਪਹਿਲਾਂ ਵੀਰੇ ਤਾਂ ਤੁਹਾਨੂੰ ਦੱਸਿਆ, ਕਿਸੇ ਵੀਰ ਦਾ ਗੇੜਾ ਨਾ ਵੱਜੇ, ਆਪਾਂ ਤਾਂ ਇਹ ਗੱਲ ਕਹਿੰਦੇ ਆ।
ਕੋਈ ਦੂਰ ਹਾਂ, ਕਈ ਵਾਰੀ ਕੋਈ ਦੂਰੋਂ ਆ ਜਾਂਦਾ ਯਾਰ।
ਅਗਲਾ
ਥਣ ਚਾਰੇ ਓਕੇ ਆ, ਭੂਰ ਛਿੱਟੇ ਦੀ ਗਾਰੰਟੀ ਆ, ਚਵਾਈ ਦੀ ਠੰਡੀ ਆ।
ਠੀਕ ਆ।
ਆਪਾਂ ਬਾਈ ਇਹ ਕੰਮ ਹੀ ਨਹੀਂ ਇਹ ਕਰਨਾ।
ਠੀਕ ਆ।
ਦੁੱਧ 5 ਕਿਲੋ ਆ। ਇਹਨੂੰ ਵੀ ਜਵਾਕ ਚੋਲੇ, ਬੁੜੀ ਚੋਲੇ, ਘੰਟਾ ਬੈਠਾ ਰਵੇ ਥੱਲੇ, ਜੇ ਲੱਤ ਹਿਲਾ ਗਈ ਆਪਾਂ ਗਾਂ ਫ੍ਰੀ ਦੇ ਦਾਂਗੇ।
ਜਾਇਜ਼ ਡਿਮਾਂਡ ਇਹਦੀ?
ਬਾਈ 8000 ਦੀ ਦੇ ਦੇਣੀ ਆ ਬਾਈ।
ਇਕੱਠੇ ਲੈ ਜੂ ਬਾਈ ਕੋਈ?
ਫਿਰ ਵੱਧ ਕਰ ਦਾਂਗੇ।
ਠੀਕ ਹੈ।
ਜਾਣੀ ਆਪਾਂ ਤਾਂ ਦੱਸਿਆ ਬਾਈ, ਕੱਲ ਨੂੰ ਅਗਲਾ ਕਿ ਦੂਰੋਂ ਆ ਜੇ। ਥਣਾਂ ਦੀ ਚਾਰਾਂ ਦੀ ਓਕੇ ਆ, ਕੋਈ ਭੂਰ ਨਹੀਂ, ਕੋਈ ਬੰਦ ਨਹੀਂ ਥਣ, ਕੋਈ ਲੱਤ ਛੱਡਣੀ, ਪਰ ਦੁੱਧ ਬਾਈ ਨਾਲ ਦੀ ਨਾਲ ਲਾਉਂਦੀ ਆ।
ਠੀਕ ਆ ਬਾਈ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।